ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਹਰਿਆਣੇ 'ਚ ਰੁਕੇ ਹੋਏ ਸੀ, ਪੁਲਿਸ ਚੌਂਕੀ 'ਚ ਲਾਇਆ ਸੀਗਾ ਆਪਾਂ ਰਾਤ ਟੈਂਟ ਰੋਹਤਕ ਹਾਈਵੇ 'ਤੇ। ਤੇ ਬਸ ਹੁਣ ਬਣਾਉਣੇ ਆ ਚਾਹ। ਤੇ ਉਹ ਆਪਣੇ ਕੋਲੇ ਸਿਲੰਡਰ ਹੈ, ਪਤਾ ਨਹੀਂ ਹੁਣ ਚੱਲੂਗਾ ਕਿ ਨਹੀਂ, ਸਵੇਰੇ ਸਵੇਰੇ ਚੱਲ ਪਊ ਕਿ ਨਹੀਂ ਚੱਲਦਾ।
ਚੱਲ ਸਕਦਾ।
ਲੱਗਦਾ ਤਾਂ ਹੀ ਇਹ ਨਾ ਚੱਲਿਆ ਫਿਰ ਐਮਰਜੈਂਸੀ ਵਾਲੇ ਤੁਹਾਨੂੰ ਪਤਾ ਆਪਾਂ ਦਿਖਾਏ ਸੀ ਪਿਛਲੇ ਵਲੋਗਾਂ 'ਚ, ਉਹੀ ਵਰਤ ਲਵਾਂਗੇ। ਤੇ ਚਾਹ ਪੀਂਦੇ ਹਾਂ। ਤੇ ਆਪਾਂ ਚੌਲ ਬਣਾ ਕੇ ਰੱਖੇ ਹੋਏ ਸੀ ਕਾਫੀ, ਉਹ ਖਾਵਾਂਗੇ। ਬਾਕੀ ਬੁੱਲ ਜੇ ਪਾਟ ਗਏ ਥੋੜ੍ਹੇ ਜਿਹੇ, ਹਵਾ ਜੀ ਵੱਜਦੀ ਰਹਿੰਦੀ ਰੁੱਖੀ ਜੀ। ਅੱਧਾ ਕੁ ਦਿਨ ਤਾਂ ਮਾਸਕ ਜਿਹਾ ਰੱਖ ਲੈਂਦਾ ਮੈਂ, ਬਾਹਲਾ ਟਾਈਮ ਵੀ ਨਹੀਂ ਰੱਖਿਆ ਜਾਂਦਾ, ਮੁੜਕਾ ਆਉਂਦਾ ਗਾ ਤਾਂ ਕਰਕੇ। ਬਾਕੀ ਥੋੜ੍ਹੇ ਪਹਿਲਾਂ ਪਾਟ ਗਏ ਸੀ ਮਾਸਕ, ਇਹ ਤੋਂ ਬਾਅਦ ਲਾਉਣ ਲੱਗਿਆ ਮੈਂ। ਚਲੋ ਬਣਾਉਣੇ ਆ। ਬਾਕੀ ਇੱਕ ਸਰਪ੍ਰਾਈਜ਼ ਹੋਰ ਮਿਲ ਗਿਆ ਆਪਣੇ ਫੋਨ ਵੱਲੋਂ, ਇਹਦਾ ਨਿਕਲ ਗਿਆ ਪੱਤਾ ਜਿਹਾ। ਰਾਤ ਪੈ ਕੇ ਫੋਨ ਜਿਹਾ ਜਦੋਂ ਚਲਾਉਣ ਲੱਗਿਆ, ਮੂੰਹ 'ਤੇ ਆ ਗਈ ਸੀ ਸਕਰੀਨ ਜੀ ਇਹਦੀ ਲਹਿ ਕੇ। ਹਾਰਮੋਨੀਅਮ ਬਣਿਆ ਪਿਆ ਇਹਦਾ। ਵਜਾਉਣਾ ਹਾਰਮੋਨੀਅਮ? ਮੇਰੇ ਅੱਬਾ ਹਾਰਮੋਨੀਅਮ ਵਜਾਤੇ ਥੇ। ਦੇਖੀ ਆ ਉਹ ਬੈਕ ਵੀ ਇਹਦੀ ਐ ਖੁੱਲਣ ਵਾਲੀ ਹੈ।
ਕੋਈ ਨਾ, ਜੋੜ ਲਾਂਗੇ।
ਰਬੜ ਹੈਗੀ ਹੈ ਕੋਈ? ਰਬੜ ਹੋਈ
ਬੈਗ ਚ ਪਈਆਂ ਹੋਣਗੀਆਂ ਯਾਰ, ਬਾਕੀ ਪਤਾ ਨਹੀਂ ਭਰਾਵਾ।
ਰਬੜ ਬੰਨ ਲੈਣੇ ਤੇ ਐ ਜੇ
ਆਪਾਂ ਨੂੰ ਸੱਚ ਜਿਹੜੀਆਂ ਮੋਬਾਈਲ ਤੇ ਚੜਾ ਕੇ ਦਿੱਤੀਆਂ
ਉਹ ਪੰਗਾ ਹਨਾ। ਹਾਂ, ਉਹ ਵਲੇਟ ਲੈਂਦੇ ਆ ਇਹਦੇ ਤੇ ਫਿਰ ਐਂ ਆ ਵੀ ਆਹ ਚੀਜ਼ ਜੀ ਡਿੱਗੂਗੀ ਨਾ ਲੈ ਕੇ, ਉਹ ਡੰਗ ਜਿਹਾ ਲਾਈ ਜੂ ਆਪਣਾ ਵਧੀਆ। ਤੇ ਬਣਾਈਏ ਚਾਹ ਫਿਰ। ਇੱਧਰ ਖੜੇ ਆਪਣੇ ਸਾਈਕਲ, ਆਹ ਚੈੱਕ ਕਰ ਸਕਦੇ ਹੋ। ਚੌਂਕੀ 'ਚ ਆਹ ਕਮਰਾ ਮਿਲਿਆ ਸੀਗਾ ਚੌਂਕੀ ਦਾ। ਉਹ ਬਾਹਰ ਬਾਂਦਰ ਬੈਠੇ ਆ, ਦਿਖਾਵਾਂਗੇ ਤੁਹਾਨੂੰ ਉਹ ਵੀ ਬਾਹਰ ਜਾ ਕੇ। ਤੇ ਇੱਧਰ ਲਾਈਟ ਲੂਟ ਜੀ ਪਈ ਆ, ਪਾਣੀ ਵਾਲੀਆਂ ਬੋਤਲਾਂ ਪਈਆਂ ਸਾਡੀਆਂ। ਤੇ ਕੇਰਾਂ ਚਾਹ ਬਣਾਉਣੇ ਆ ਬਈ, ਬਣਾਈਏ ਇਹ ਕੌਫੀ ਬਣਾਉਣੀ ਆ?
ਬਣਾਉਣੀ ਪੈਣੀ। ਕੌਫੀ ਵਾਲੇ ਪੌਚ ਹੈ ਨਹੀਂ ਬਾਬੇ।
ਕੌਫੀ ਹੈ ਹੀ ਨਹੀਂ ਸੱਚ ਆਪਣੇ ਕੋਲ। ਚਲੋ ਫਿਰ ਚਾਹ ਪੀਂਦੇ ਆ, ਫਿਰ ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਇੰਨਾ ਕੁ ਚੱਲਦਾ ਇਹ, ਬਹੁਤ ਆ। ਚਲੋ ਇੰਨਾ ਕੁ ਸਾਨੂੰ। ਇਹਦੀ ਉਹ ਟੂਟੀ ਜਿਹੜੀ ਥੱਲੜੀ ਉਹ ਸ਼ਾਇਦ ਨਵੀਂ ਪਊਗੀ।
ਜਾਂ ਠੰਡ ਕਰਕੇ ਯਾਰ।
ਹਾਂ, ਠੰਡ ਕਰਕੇ ਵੀ ਹੋ ਸਕਦਾ, ਪਰ ਦਿਨੇ ਵੀ ਮੈਨੂੰ ਲੱਗਦਾ ਇੰਨਾ ਕੁ ਚੱਲਦਾ, ਥੋੜ੍ਹਾ ਜਿਹਾ ਵੱਧ ਹੁੰਦਾ। ਟੂਟੀ ਨਵੀਂ ਪਾ ਲਾਂਗੇ ਚਲੋ ਅੱਗੇ ਜਾ ਕੇ ਕਿਤੇ। ਕੇਰਾਂ ਚੌਲ ਗਰਮ ਕਰ ਰਹੇ ਹਾਂ, ਫਿਰ ਚਾਹ ਬਣਾਵਾਂਗੇ ਤੇ ਫਿਰ ਕਰਦੇ ਹਾਂ ਆਪਣਾ ਟੈਂਟ ਵਗੈਰਾ ਇਕੱਠਾ ਪੈਕਿੰਗ ਕਰਕੇ ਤੇ ਵੱਧਦੇ ਹਾਂ ਅੱਗੇ ਨੂੰ। ਤੇ ਇਹਨੇ ਤੁਹਾਨੂੰ ਬਾਹਰ ਦਾ ਥੋੜ੍ਹਾ ਜਿਹਾ ਵਿਊ ਦਿਖਾ ਦਈਏ ਆਪਾਂ। ਉਹ ਬੈਠੇ ਮੂਹਰੇ ਦੋ ਬਾਂਦਰ ਤਾਂ ਉਹ ਬੈਠੇ ਹੈਗੇ, ਤੜਕੇ ਤੜਕੇ ਨਾਂ ਲੈ ਲੈ ਆਖਣਗੇ।
ਛਾਲਾਂ ਹੀ ਮਾਰਦੇ ਫਿਰਦੇ ਆ। ਇੱਕ ਆਹ ਬੈਠਾ ਇੱਧਰ, ਇੱਕ ਆਹ ਬੈਠਾ ਮੂਹਰੇ, ਉਹ ਬੈਠੇ ਦੋ ਤਿੰਨ, ਉਹ ਜਾਂਦਾ। ਨਿਰੇ ਹੀ ਆ ਬਈ, ਨਿਰੇ ਹੀ। ਇੱਧਰ ਤਾਂ ਬਾਹਲੇ ਆ ਗਏ ਪਰਾਂ ਦਾ ਆ ਚੜਿਆ ਫਿਰਦਾ। ਉਹ ਸਾਹਮਣੇ ਆ ਗਿਆ ਨਾਕਾ ਤੇ ਪੁਲਿਸ ਚੌਂਕੀ 'ਚ ਅਸੀਂ ਰੁਕੇ ਸੀਗੇ ਰੋਹਤਕ ਹਾਈਵੇ ਤੇ। ਆ ਜਾਂਦੇ ਆ। ਹਾਂ, ਇੰਨੇ ਟਾਈਮ ਤੇ ਤਿੰਨ ਵਾਰੀ ਚਾਹ ਬਣ ਜਾਂਦੀ, ਹਜੇ ਇਹਨੂੰ ਉਬਾਲਾ ਜਿਹਾ ਹੀ ਨਹੀਂ ਆਉਣ ਲੱਗਿਆ। ਇੰਨੇ ਚੌਲ ਖਾਂਦੇ ਆ ਅਸੀਂ, ਚੌਲ ਬਣੇ ਪਏ ਆ। ਬਾਕੀ ਹੁਣ ਤਾਂ ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਬਹੁਤ ਘੈਂਟ ਵਿਊ ਦੇਖਣ ਨੂੰ ਮਿਲਣਗੇ, ਫਿਰ ਵਲੌਗ ਵੀ ਲੰਮੇ ਹੋ ਜਾਣਗੇ ਤੇ ਲਿਓ ਪੂਰੇ ਕੁਦਰਤ ਦੇ ਨਜ਼ਾਰੇ। ਚਾਹ 'ਚ ਪਾਵਾਂਗੇ ਸ਼ੱਕਰ, ਖੰਡ ਦੀ ਵਰਤੋਂ ਨਹੀਂ ਕਰਦੇ। ਸ਼ੱਕਰ, ਗੁੜ ਬਸ ਇਹੀ ਚੀਜ਼ਾਂ। ਤੇ ਇਲਾਇਚੀਆਂ ਅਸੀਂ ਚੱਕ ਰੱਖੀਆਂ ਨਾਲ, ਇਲਾਇਚੀਆਂ ਵੀ ਪਾਤੀਆਂ। ਸਫ਼ਰ ਆਪਣਾ ਅੱਜ ਦਾ ਸ਼ੁਰੂ ਹੋ ਚੁੱਕਿਆ ਤੇ ਪਾਣੀ ਵਗੈਰਾ ਸਾਡੇ ਕੋਲੇ ਮੁੱਕਿਆ ਪਿਆ ਜਮਾਂ, ਤੇ ਇੱਕ ਪਾਵਰ ਬੈਂਕ ਵੀ ਪੂਰਾ ਲੋ ਹੋ ਚੁੱਕਿਆ, ਇੱਕ ਨਹੀਂ ਦੋ ਹੋ ਚੁੱਕਿਆ, ਇੱਕ ਛੋਟਾ ਸੀਗਾ ਤੇ ਉਹ ਵੀ ਅੱਜ ਆਪਾਂ ਚਾਰਜ ਲਾਉਣਾ। ਅੱਜ ਆਪਾਂ ਨੂੰ ਕੋਈ ਵਧੀਆ ਜਿਹੀ ਲੋਕੇਸ਼ਨ ਭਾਲਣੀ ਪੈਣੀ ਹੈ ਸ਼ਾਮ ਨੂੰ, ਜਿੱਥੇ ਆਪਣੇ ਫੋਨ ਵਗੈਰਾ ਚਾਰਜ ਹੋ ਜਾਣ, ਨਾਲੇ ਪਾਵਰ ਬੈਂਕ ਤੇ ਨਾਲੇ ਆਪਾਂ ਖਾਣਾ ਪੀਣਾ ਬਣਾ ਸਕੀਏ। ਕੇਰਾਂ ਪਹਿਲੀ ਪ੍ਰੋਬਲਮ ਹੈਗੀ ਜਿਹੜੀ, ਉਹ ਹੈਗੀ ਆਪਣੀ ਪਾਣੀ ਭਰਨਾ ਹੈਗਾ, ਤੇ ਉਹ ਤਾਂ ਚਲੋ ਭਰ ਲਾਂਗੇ, ਪੰਪ ਆ ਜੂ ਇੱਥੇ ਕਿਤੇ ਨੇੜੇ ਹੀ, ਪੰਪ ਤੋਂ ਭਰ ਲਾਂਗੇ ਪਾਣੀ ਤੇ ਨਾਲੇ ਫਰੈਸ਼ ਹੋ ਜਾਵਾਂਗੇ 10 ਮਿੰਟ ਉੱਥੇ। ਤੇ ਵਿਊ ਤੁਸੀਂ ਚੈੱਕ ਕਰੋ, ਪੰਪ ਆ ਹੀ ਗਿਆ ਸਾਹਮਣੇ, ਉਹ ਸੀਗਾ HP ਦਾ। ਉੱਥੇ ਰੁਕਦੇ ਆ, ਪਾਣੀ ਪੂਣੀ ਭਰਦੇ ਆ, ਨਾਲੇ ਫਰੈਸ਼ ਹੋ ਕੇ ਆਉਣੇ ਆ ਤੇ 10 ਮਿੰਟ ਫੋਨ ਵੀ ਚਾਰਜ ਕਰ ਲਾਂਗੇ। ਬਾਕੀ ਇੰਟਰਨੈਟ ਸਪੀਡ ਘੱਟ ਹੀ ਸੀਗੀ ਇੱਧਰ। ਸਵੇਰ ਦਾ ਲਾਇਆ ਪਿਆ ਵਲੌਗ ਅਪਲੋਡ ਤੇ 6 ਵਜੇ ਦਾ, ਮਤਲਬ 9:30 10 ਹੋ ਗਏ ਹੁਣ, ਹਜੇ ਤੱਕ ਪਿਆ ਨਹੀਂ, ਹਜੇ ਵੀ 4-5 ਘੰਟੇ ਦਿਖਾਈ ਜਾਂਦਾ। ਤੇ 1:30 ਵਜੇ ਦਾ ਆਪਣਾ ਟਾਈਮ ਹੁੰਦਾ, ਜੇ ਨੈਟਵਰਕ ਨਾ ਆਇਆ ਫਿਰ ਲੇਟ ਹੋ ਜਾਊਗਾ। ਚਲੋ ਦੇਖਦੇ ਹਾਂ ਜੇ ਇੱਧਰ ਨੈਟਵਰਕ ਵਧੀਆ ਆ ਜੇ ਤਾਂ ਅਪਲੋਡ ਕਰ ਦਾਂਗੇ ਟਾਈਮ ਸਿਰ।
ਇੱਕ ਪੰਪ ਹੋਰ ਟੱਪੇ, ਉੱਥੇ ਫਰੈਸ਼ ਹੋ ਲਿਆ ਸੀਗਾ ਪਾਣੀ ਜਿਹਾ, ਪਰ ਇੰਨਾ ਵਧੀਆ ਜਿਹਾ ਨਹੀਂ ਸੀਗਾ, ਹੋਰ ਹੀ ਕੁਛ ਜਿਹਾ ਸੀ ਯਾਰ, ਉਹ ਜਿਹਾ ਚੱਲਦਾ ਨਹੀਂ ਸੀ ਉਹਨਾਂ ਚੰਗੀ ਤਰ੍ਹਾਂ। ਤੇ ਹੁਣ ਆਹ ਅੱਗੇ ਪੰਪ ਆਇਆ, ਇੱਥੋਂ ਭਰਦੇ ਆ ਪਾਣੀ। ਕੀ ਗਰਮੀ ਆਉਂਦੀ ਆ ਹੁਣ? ਉਹ ਬੈਠਾ ਇੱਕ ਬਾਈ। ਤੇ ਭਰਦੇ ਆ ਪਾਣੀ, ਕਿਉਂਕਿ ਪਾਣੀ ਮੇਨ ਹੈ, ਥੋੜ੍ਹਾ ਜਿਹਾ ਵਧੀਆ ਮਿਲ ਜੇ ਚੰਗਾ, ਨਹੀਂ ਢਿੱਡ ਜਿਹਾ ਖਰਾਬ ਹੋ ਜਾਂਦਾ ਜੇ ਕਿਤੋਂ ਮਾੜਾ ਜਿਹਾ ਵੀ ਖਰਾਬ ਪਾਣੀ ਮਿਲ ਜੇ। ਸਾਊਥ ਵਾਲੀ ਸਾਈਡ ਹੋਇਆ ਸੀ ਮੇਰੇ ਨਾਲ। ਪਾਣੀ ਭਰ ਰਹੇ ਹਾਂ ਹੁਣ,
ਆਹ ਰੂਟ ਮਿਲਿਆ।
2 ਲੀਟਰ, 2 ਲੀਟਰ, 4 ਲੀਟਰ, ਇਹ 'ਚ 5 ਲੀਟਰ ਤੇ ਇੱਕ ਹੋਰ ਆ ਲੀਟਰ ਵਾਲੀ, ਉਹ ਭਰੀ ਪਈ ਹੈਗੀ। ਅੱਜ ਦਾ ਵਲੌਗ ਸਾਡਾ ਲੇਟ ਹੋ ਜੂਗਾ, 1:30 ਵਜੇ ਦਾ ਟਾਈਮ ਹੁੰਦਾ, 1:11 ਹੋ ਗਏ ਤੇ ਇੱਥੇ 2 ਘੰਟੇ ਦਿਖਾਈ ਜਾਂਦਾ ਹਜੇ ਵੀ। ਚਲੋ 1 ਘੰਟਾ ਆ ਗਿਆ, ਫਿਰ ਵੀ ਲੇਟ ਹੋ ਜੂ, ਕਿਉਂਕਿ ਫੋਨ 'ਚ ਇਹਦੇ 'ਚ ਵੀ ਪ੍ਰੋਬਲਮ ਹੈ, ਕੁਛ ਇਦਾਂ ਦੀ ਹਾਲਤ ਹੈ ਇਹਦੀ। ਕੈਮਰੇ ਤੇ ਇਹਦੇ ਚੱਲਦੇ ਨਹੀਂ, ਜਮਾਂ ਖਰਾਬ ਹੈਗਾ। ਤੇ ਨੈਟਵਰਕ ਪ੍ਰੋਬਲਮ ਵੀ ਆਉਂਦੀ ਇਹਦੇ 'ਚ ਐਂਟੀਨੇ ਦੀ। ਵਲੌਗ ਚੱਲ ਪਿਆ ਆਪਣਾ, ਇੱਕ ਮਿੰਟ। ਐਂਟੀਨਾ ਵੀ ਇਹਦਾ ਖਰਾਬ ਆ, ਭੰਨਿਆ ਪਿਆ ਜਮਾਂ ਹੀ। ਡਿਸਪਲੇ ਇਹਦੀ ਚੇਂਜ ਹੋਈ ਹੋਈ ਹੈ, ਮਤਲਬ ਜਾਲੀ ਜਿਹੀ ਹੈਗੀ। ਇਹ ਆਪਾਂ ਫੜਿਆ ਸੀਗਾ ਹਰਿਆਣੇ ਵਾਲਾ ਮੁੰਡਾ ਜਿਹੜਾ ਸਰਜੀਤ, ਜਿਹੜਾ ਚਾਈਨਾ ਘੁੰਮ ਰਿਹਾ ਹੁਣ, ਤੁਹਾਨੂੰ ਪਤਾ ਹੋਊਗਾ, ਦੇਖੀਆਂ ਹੋਣਗੀਆਂ ਮਾੜੀਆਂ ਮੋਟੀਆਂ ਵੀਡੀਓ। ਉਹਦੇ ਕੋਲੇ ਫਾਲਤੂ ਪਿਆ ਸੀ ਇਹ ਫੋਨ ਤੇ ਬਾਈ ਤੋਂ ਲੈ ਲਿਆ ਸੀ ਮੈਂ ਵੀਡੀਓ ਵਗੈਰਾ ਅਪਲੋਡ ਕਰਨ ਵਾਸਤੇ, ਪਰ ਡੰਗ ਜਿਹਾ ਵਧੀਆ ਲਾਹੀ ਜਾਂਦਾ। ਬਸ ਆਪਣਾ ਆਹ ਟੂਰ ਇਹ ਵਧੀਆ ਕਢਾ ਦੇ, ਇਸ ਤੋਂ ਬਾਅਦ ਆਪਾਂ ਨਵਾਂ ਲੈ ਲਾਂਗੇ ਫੋਨ। ਤੇ ਇੱਧਰ ਪਿੰਦਰ ਤੋਂ ਹੌਟਸਪੋਟ ਲੈ ਕੇ ਦੇਖਦੇ ਹਾਂ ਕੀ ਹਾਲ ਜੀ। ਵਧੀਆ ਚੱਲਦਾ ਤੇਰੇ ਵਾਲਾ ਉਹ?
ਹਾਂ।
ਕਿੰਨੇ ਕੁ ਡੰਡੇ ਡੁੰਡੇ ਆ?
ਫੁੱਲ।
ਤੂੰ ਹੀ ਛੱਡ ਹੌਟਸਪੋਟ ਖੜਦਾ ਫਿਰ, ਐਂ ਤਾਂ ਲੇਟ ਹੀ ਬਾਹਲਾ ਹੋ ਜੂ ਕੰਮ।
ਬਹਿ ਜਾਣਾ ਰੇ।
ਚਾਰਜ ਵੀ ਲਾਉਣਾ ਪਊਗਾ ਹੋਰ, 18 ਰਹਿ ਗਿਆ ਤਾਂ।
ਚਾਰਜ ਲਾਉਣਾ। ਕੱਢ ਲਿਆ ਦੇ ਕਿੰਨੇ ਆ ਇੱਥੇ ਪੋਰਟ ਜੀ।
ਬੈਟਰੀ ਬਾਹਲੀ ਘੱਟ ਕੱਢਦਾ ਇਹ ਯਾਰ।
ਇਹਨੂੰ ਆਪਾਂ ਦੇ ਕੇ ਇੱਕ ਨਾ ਲੈ ਲਈਏ 13।
ਇਹ ਤਾਂ ਫੜਾ ਹੀ ਦੇਊਂ ਉਹਨੂੰ ਮੈਂ ਜਦੋਂ ਆ ਗਿਆ ਹੁਣ। ਆਹ ਸਫ਼ਰ ਜਿਹਾ ਕਰ ਲਈਏ, ਇਹ ਤੋਂ ਬਾਅਦ ਉਹਨੂੰ ਫੜਾ ਦਾਂਗੇ। ਐਵੇਂ ਖਿੱਲਰੂ ਆ ਇਹ।
64 ਹੋ ਗਿਆ ਨਾ।
ਡਾਟਾ ਕੇਬਲ ਕਾਹਦੇ ਚ ਪਈ ਆ ਓਏ?
ਉਹ ਮੂਹਰੇ ਬੈਗ 'ਚ ਪਰਲੇ ਪਾਸੇ ਪਈ ਆ, ਛੋਟਾ ਹੈਗਾ ਜਿਹੜਾ।
ਬਸ ਆਹ ਟੂਰ ਜੇ ਕਢਾ ਦੇਣਾ ਆਪਣੇ ਫੋਨ, ਦੋਨੇ ਹੀ ਖਿੱਲਰਨ ਵਾਲੇ ਪਏ ਆ ਸਾਰੇ। ਲਾ ਲਿਆਉਣਾ। ਤੇ ਹੁਣ ਬਹਿ ਕੇ ਖਾਂਦੇ ਆ ਛੋਲੇ, ਮੂੰਗਫਲੀ ਤੇ ਬਦਾਮ ਜੇ ਭਿਉਂਤੇ ਸੀਗੇ, ਇਹ ਖਾਂਦੇ ਆ ਜੀ। ਬਲੌਗ ਮੈਂ ਸਵੇਰ ਦਾ ਲਾਇਆ ਪਿਆ 6-6 ਵਜੇ ਦਾ, ਹਜੇ ਤੱਕ ਨਹੀਂ ਪਿਆ, ਸਮਾਂ ਹੀ ਬੜਾ ਲੱਗ ਰਿਹਾ ਹੈਗਾ।
ਦੂਜਾ ਫੋਨ ਜਿਹੜਾ ਮੇਰੇ ਕੋਲ ਛੋਟਾ, ਉਹ 4G ਹੈਗਾ, ਉਹਦੇ 'ਚ ਪੈਂਦਾ ਨਹੀਂ ਕਿਉਂਕਿ ਵਲੌਗ ਵੱਡਾ ਵਾਹਵਾ ਹੈਗਾ, 10-12 GB ਦਾ ਹੈਗਾ, ਤਾਂ ਕਰਕੇ ਟਾਈਮ ਲਾ ਆਉਂਦਾ, ਅੱਧੇ ਅੱਧੇ ਘੰਟੇ ਦਾ ਵਲੌਗ ਇੰਨਾ ਕੁ ਬਣ ਜਾਂਦਾ ਹੈਗਾ। ਤਾਂ ਹੀ ਮੈਂ ਛੋਟੇ ਵਲੌਗ ਬਣਾਏ ਸੀ ਪਹਿਲਾਂ ਕਈ ਦਿਨ, ਅੱਜ ਅੱਧੇ ਘੰਟੇ ਦਾ ਬਣਾਇਆ ਸੀਗਾ ਉਹ ਕੱਲ੍ਹ ਸੱਚ, ਤੇ ਹੁਣ ਉਹ ਵੱਡਾ ਇੰਨਾ ਹੋ ਗਿਆ, ਹੁਣ ਅਪਲੋਡ ਹੀ ਨਹੀਂ ਹੋ ਰਿਹਾ। ਵਾਈਫਾਈ ਪੁੱਛਿਆ ਸੀਗਾ ਬਾਈਆਂ ਤੋਂ ਤੇ ਬਾਈਆਂ ਨੇ ਮਨਾ ਕਰਤਾ। ਪੰਪ ਵਾਲੇ ਬਾਈ ਤੋਂ ਪੁੱਛਿਆ ਸੀ ਉੱਧਰ, ਉਹ ਕਹਿੰਦਾ ਮਾਲਕ ਨੂੰ ਪਤਾ ਪਾਸਵਰਡ, ਸਾਨੂੰ ਪਤਾ ਨਹੀਂ ਆ। ਚਲੋ ਮੈਂ ਕਿਹਾ ਕੋਈ ਨਾ। ਬਾਕੀ ਤੁਸੀਂ ਦੱਸੋ ਟਾਈਮਿੰਗ ਕੀ ਰੱਖੀਏ ਤੁਹਾਡੇ ਹਿਸਾਬ ਨਾਲ, ਤੁਸੀਂ ਕਿਹੜੇ ਕੀ ਟਾਈਮ ਫਰੀ ਹੁੰਦੇ ਹੋਗੇ, ਕਿਹੜੇ ਟਾਈਮ ਤੁਸੀਂ ਵਲੌਗ ਦੇਖਣਾ ਚਾਹੋਗੇ, ਫਿਰ ਅਸੀਂ ਉਸ ਟਾਈਮ ਜੇ ਪਾ ਦਿਆ ਕਰਾਂਗੇ। ਬਾਕੀ ਫਿਰ ਉਸ ਹਿਸਾਬ ਨਾਲ ਅਸੀਂ ਵਲੌਗ ਪਾ ਦਿਆ ਕਰਾਂਗੇ। ਤੁਸੀਂ ਟਾਈਮਿੰਗ ਦੱਸ ਦਿਓ ਇੱਕ, ਸਵੇਰੇ ਸ਼ਾਮ ਦੀ ਕਦੋਂ ਪਾਇਆ ਕਰੀਏ। ਵੈਸੇ 1:30 ਵਜੇ ਆਉਂਦਾ ਮੇਰਾ ਤੇ ਪਿੰਦਰ ਦਾ ਆਉਂਦਾ 8 ਵਜੇ।
ਚਾਹ ਦੇਤੀ ਬਾਈ ਨੇ ਲਿਆ ਕੇ।
ਹਾਂ ਦੇਖ ਲਿਆ ਸੀ ਮੈਂ। ਆਹ ਬਾਈ ਕਰਦਾ ਪ੍ਰਦੂਸ਼ਣ ਇੱਥੇ ਪੰਪ ਦੇ ਇੱਧਰ ਕੰਨੀ ਤੇ ਲਾਇਆ ਹੋਇਆ ਨੇ, ਉਹ ਫਿਰਦਾ ਬਾਈ ਪਰਾਂ ਉੱਧਰ। ਤੇ ਬਾਈ ਚਾਹ ਲਿਆ।
ਰੋਹਤਕ ਤੋਂ 28 ਕਿਲੋਮੀਟਰ ਪਿੱਛੇ ਆ ਪੰਪ।
ਹਾਂ ਅੱਜ ਟੱਪ ਜਾਂਗੇ ਰੋਹਤਕ ਤਾਂ ਅੱਜ, ਜੇ ਵਲੌਗ ਪੈ ਜੇ। ਸਮਾਂ ਬਹੁਤ ਲਾ ਰਿਹਾ ਹੈ। ਕਿੰਨੇ ਕੁ ਟਾਈਮ ਜਾ ਗਿਆ ਉਹ? 10 ਘੰਟੇ ਆਈ ਜਾਂਦੇ ਤਾਂ ਨਜਾਇਜ਼ ਹੀ ਹੈ ਯਾਰ। ਇੱਥੇ ਨੈਟਵਰਕ ਮੇਰਾ ਫੁੱਲ ਆ ਗਿਆ ਮੈਨੂੰ ਲੱਗਦਾ ਨਾ।
ਹਾਂ।
ਛੱਡੀ 2:12 ਹੋ ਗਏ, ਹਜੇ ਵੀ 72 ਹੀ ਪਿਆ ਹੈਗਾ। ਵਾਈਫਾਈ ਦਾ ਨੈਟਵਰਕ ਵੀ ਇਹ ਚੱਜ ਨਾਲ ਫੜ ਨਹੀਂ ਰਿਹਾ ਫੋਨ ਜਾਂ ਮੈਨੂੰ ਲੱਗਦਾ ਕੰਧ ਨਾਲ ਨਾ ਮਾਰਨਾ ਪਏ। ਕੱਲ੍ਹ ਨੂੰ ਵਲੌਗ ਆਪਾਂ ਕੁਆਲਿਟੀ ਘਟਾ ਦਾਂਗੇ ਕੱਲ੍ਹ ਤੋਂ, ਬਾਹਲੀ ਹਾਈ ਕੁਆਲਿਟੀ 'ਤੇ ਨਹੀਂ ਪਾਉਂਦੇ, ਤਾਂ ਕਿ 2-4 GB ਦਾ ਹੋਵੇ ਬਸ, ਉਹ ਥੋੜ੍ਹਾ ਛੇਤੀ ਪੈ ਜਾਂਦਾ ਹੈਗਾ। ਹੁਣ 10-10 GB ਦਾ ਤਾਂ ਬਾਹਲਾ ਟਾਈਮ ਲਾਉਂਦਾ। ਅੱਜ ਤਾਂ ਸਫ਼ਰ ਵੀ ਨਹੀਂ ਕੁਛ ਵੀ ਕੱਢਿਆ ਅਸੀਂ, ਤੇ ਵਲੌਗ ਪਾਉਂਦੇ ਪਾਉਂਦੇ ਉਹਨੀ 2 ਵਜੇ ਵਾਲੇ, ਔਖਾ ਹੋ ਗਿਆ ਅੱਜ ਤਾਂ ਸਿਸਟਮ ਥੋੜ੍ਹਾ ਜਿਹਾ। ਚਲੋ ਦੇਖਦੇ ਹਾਂ, ਜੇ ਬਾਈ ਵਾਈਫਾਈ ਦੇ ਦਿੰਦਾ ਤਾਂ ਛੇਤੀ ਪੈ ਜਾਂਦਾ, ਫਿਰ ਅਸੀਂ ਟਾਈਮ ਨਾਲ ਸਫ਼ਰ ਆਪਦਾ ਅੱਗੇ ਤੈਅ ਕਰ ਸਕਦੇ ਸੀ। ਇੱਧਰ ਪਏ ਆ ਹੁਣ ਪਾਰਕ 'ਚ ਪੰਪ ਦੇ, ਇਹ ਚਲਾਈ ਜਾਂਦਾ ਫੋਨ ਤੇ ਮੈਂ ਵੀ ਪਿਆ ਇੱਥੇ। ਛੋਲੇ ਅਸੀਂ ਖਾ ਲਏ, ਮੂੰਗਫਲੀ ਵਗੈਰਾ ਭਿਉਂਤੀ ਸੀਗੀ ਜਿਹੜੀ। ਹੁਣ ਥੋੜ੍ਹਾ ਜਿਹਾ ਟਾਈਮ ਹੋਰ ਵੇਟ ਕਰਦੇ ਹਾਂ, ਜੇ ਜ਼ਿਆਦਾ ਟਾਈਮ ਲਾਉਂਦਾ ਹੋਇਆ ਫਿਰ ਅਸੀਂ ਟੱਪ ਜਾਂਗੇ, ਫਿਰ ਆਪਣਾ ਵਲੌਗ ਰਾਤ ਨੂੰ 7-8 ਵਜੇ ਆਊਗਾ, ਹੋ ਸਕਦਾ ਲੇਟ ਵੀ ਆਵੇ।
ਮਜ਼ਾ ਆ ਗਿਆ।
ਤੇ ਸਾਰਿਆਂ ਦਾ ਫਿਰ ਸਾਡਾ ਸਫ਼ਰ ਨਿਬੜਨਾ ਹੀ ਨਹੀਂਗਾ ਜੇ ਐਂ ਜੇ ਸਿਸਟਮ ਜਿਹਾ ਰਿਹਾ ਤਾਂ। ਕਰਦੇ ਹਾਂ ਕੋਈ ਨਾ ਕੋਈ ਹੱਲ ਇਹਦਾ ਵੀ।
ਕਿਸੇ ਨੈਟਵਰਕ ਵਾਲੇ ਏਰੀਏ 'ਚ ਹੀ ਰੁਕਣਾ ਪਿਆ ਕਰੂਗਾ। ਪਰ ਐਂ ਜੇ ਜ਼ਿਆਦਾ ਵਾਟ ਕੱਢਣੀ ਹੋਇਆ ਕਰੂਗੀ, ਨੈਟਵਰਕ ਵਾਲੇ ਏਰੀਆ ਭਾਲਾਂਗੇ ਤਾਂ ਫਿਰ ਸਾਡੀ ਕੁਕਿੰਗ ਵਗੈਰਾ ਰਹਿ ਜਾ ਕਰੂਗੀ।
ਮਤਲਬ ਐ ਨਹੀਂ ਪਤਾ ਹਨੇਰਾ ਜ਼ਿਆਦਾ ਹੋ ਜਾਣਾ।
ਹਾਂ, ਹਨੇਰਾ ਵੀ ਜ਼ਿਆਦਾ ਹੋ ਸਕਦਾ ਥਾਂ ਭਾਲਦੇ ਭਾਲਦੇ ਫਿਰ ਸਾਨੂੰ, ਤਾਂ ਕਰਕੇ ਅਸੀਂ ਪਹਿਲਾਂ ਟਾਈਮ ਨਾਲ ਰੁਕ ਜਾਂਦੇ ਸੀਗੇ। ਪਰ ਟਾਈਮ ਨਾਲ ਜਦੋਂ ਰੁਕਦੇ ਆ ਉਦੋਂ ਨੈਟਵਰਕ ਨਹੀਂ ਹੁੰਦਾ ਕਿਸੇ ਜਗ੍ਹਾ 'ਤੇ। ਐਂ ਹੁਣ ਔਖਾ ਜਿਹਾ ਹੋਇਆ ਪਿਆ ਸਿਸਟਮ, ਦੇਖਦੇ ਆ ਕੋਈ ਨਾ ਕੋਈ ਹੱਲ ਤਾਂ ਕੱਢਾਂਗੇ। ਆਹ ਪੰਪ ਹੈਗਾ, ਉਹ ਜਾਂਦਾ ਬਾਈ ਜਿਹਨੇ ਚਾਹ ਲਿਆ ਕੇ ਦਿੱਤੀ ਸਾਨੂੰ। ਇਹ ਬਾਈ ਨੇ ਇੱਥੇ ਆਹ ਬਣਾਈ ਹੋਈ ਹੈ ਛੋਟੀ ਜਿਹੀ ਆਪਣੀ, ਇਹਦੇ 'ਚ ਇਹ ਪ੍ਰਦੂਸ਼ਣ ਕਰਦਾ। ਤੇ ਚਲੋ ਫਿਰ ਵੱਧਦੇ ਹਾਂ ਅੱਗੇ ਨੂੰ, ਹੋਰ ਤਾਂ ਕੁਛ ਨਹੀਂ ਕਰ ਸਕਦੇ ਅਸੀਂ। ਵਲੌਗ ਵਲੂਗ ਲੇਟ ਹੀ ਆਉਣਗੇ।
ਅੱਗੇ ਜਾ ਕੇ ਦੋ ਰਾਹ ਪਾਟ ਰਹੇ ਆ। ਤੇ ਵਲੌਗ ਸਾਡਾ ਅਪਲੋਡ ਹੋ ਗਿਆ ਸੀਗਾ, ਲੇਟ ਵਾਹਵਾ ਹੋ ਗਿਆ, 3 ਵਜੇ ਪਿਆ ਗਾ। ਤੇ ਹੁਣ ਇੱਕ ਰਾਹ ਜਾਂਦਾ ਇੱਧਰ ਨੂੰ ਰੋਹਤਕ ਕੰਨੀ, ਚੌਂਕ ਤੋਂ ਪਰਾਂ ਜਾਂਦਾ ਦਿੱਲੀ ਕੰਨੀ, ਤੇ ਅਸੀਂ ਰੋਹਤਕ ਵਾਲੀ ਸਾਈਡ ਦੀ ਜਾਵਾਂਗੇ। ਬਾਕੀ ਸ਼ਾਮ ਹੋਣ ਵਾਲੀ ਆ, ਸੂਰਜ ਤੁਸੀਂ ਦੇਖ ਸਕਦੇ ਹੋ ਛਿਪਣ ਵਾਲਾ ਹੀ ਆ, ਥੋੜ੍ਹਾ ਜਿਹਾ ਰਹਿ ਗਿਆ। ਤੇ ਰੁਕਦੇ ਆ ਕਿਤੇ ਜਾ ਕੇ, ਕਿਤੇ ਲਾਉਣੇ ਆ ਡੇਰੇ, ਜਾ ਕੇ ਪਕਾਉਣੇ ਆ ਰੋਟੀਆਂ, ਖਾਣੀਆਂ ਪੈਣੀਆਂ, ਭੁੱਖ ਲੱਗੀ ਬਹੁਤ ਜ਼ਿਆਦੇ, ਛੇਤੀ ਛੇਤੀ ਰੁਕਣਾ ਪੈਣਾ। ਤੇ ਅੱਜ ਕੋਸ਼ਿਸ਼ ਕਰਾਂਗੇ ਕਿ ਰਾਤ ਨੂੰ ਹੀ ਵਲੌਗ ਅਪਲੋਡ ਕਰਕੇ ਐਡਿਟ ਕਰਕੇ ਪਈਏ, ਸਾਰਾ ਕੰਮ ਨਿਬੇੜ ਕੇ, ਤਾਂ ਕਿ ਸਵੇਰੇ ਜਲਦੀ ਜਲਦੀ ਅਸੀਂ ਖਾਣਾ ਪੀਣਾ ਬਣਾ ਕੇ ਖਾ ਕੇ ਤੇ ਨਿਕਲ ਸਕੀਏ ਕੱਲ੍ਹ ਨੂੰ। ਕੱਲ੍ਹ ਨੂੰ ਬਾਟ ਵਾਹਵਾ ਕੱਢਾਂਗੇ। ਅੱਜ ਤਾਂ ਹੋਰ ਹੀ ਕੁਝ ਜਿਹਾ ਹੋ ਗਿਆ, ਉਲਝ ਜਿਹਾ ਗਿਆ ਸੀ ਅੱਜ ਸਾਰਾ ਕੁਝ। ਵਧੀਆ ਅਪਲੋਡ ਨਹੀਂ ਹੋਇਆ, ਨਾ ਇੰਟਰਨੈਟ ਸਪੀਡ ਸੀ ਤੇ ਨਾ ਕਿਤੇ ਚਾਰਜ ਲਾਉਣ ਨੂੰ ਜਗ੍ਹਾ ਮਿਲੀ। ਲਓ ਜੀ, ਟਿਕਾਣਾ ਮਿਲ ਚੁੱਕਿਆ ਰੁਕਣ ਵਾਲਾ ਤੇ ਪਿੰਡ ਹੈਗਾ ਬਹੁ ਅਕਬਰਪੁਰ। ਇਹ ਹੈਗਾ ਗਾ ਰੋਹਤਕ ਤੋਂ 10-11 ਕਿਲੋਮੀਟਰ ਪਿੱਛੇ। ਅੱਜ ਰੋਹਤਕ ਟੱਪ ਜਾਂਦੇ ਸੀ ਜੇ ਉੱਥੇ ਲੇਟ ਨਾ ਹੁੰਦੇ। ਤੇ ਬਾਕੀ ਟਿਕਾਣਾ ਸਾਨੂੰ ਵਧੀਆ ਮਿਲਿਆ ਪੂਰਾ। ਬਾਈ ਵਰਗੇ ਭਲਵਾਨੀ ਕਰਦੇ ਆ ਇੱਥੇ, ਉਹਨਾਂ ਨੇ ਥਾਂ ਬਣਾਇਆ ਹੋਇਆ ਆਪਦਾ ਪਰਸਨਲ ਫਿਟਨੈਸ ਵਾਸਤੇ। ਤੇ ਵਧੀਆ, ਅਸੀਂ ਵੀ ਇੱਥੇ ਹੀ ਕੱਲ੍ਹ ਨੂੰ ਡੰਡ ਡੁੰਡ ਲਾ ਲਾਂਗੇ ਸਵੇਰੇ ਉੱਠ ਕੇ। ਤੇ ਆਹ ਜਗ੍ਹਾ ਗਈ, ਪਿੰਦਰ ਨੇ ਲਾਤਾ ਸਾਈਕਲ। ਬਾਈ ਇੱਧਰ ਮਗਰਲੇ ਪਾਸੇ ਡੰਡ ਡੁੰਡ ਮਾਰੀ ਜਾਂਦਾ। ਭਲਵਾਨ ਆ ਬਾਈ, ਕਾਫੀ ਮੈਡਲ ਮੂਡਲ ਜਿੱਤੀ ਬੈਠਾ, ਟਰੋਫੀਆਂ ਆਈਆਂ। ਅਸੀਂ ਟੱਪੀ ਜਾਂਦੇ ਸੀ ਇੱਥੋਂ ਦੀ, ਐਨੇ ਬਾਈ ਦੀ ਬਾਡੀ ਜੀ ਵਧੀਆ ਬਣੀ ਸੀ। ਅਸੀਂ ਕਿਹਾ ਚੱਲ ਬਾਈ ਕੋਲੇ ਰੁਕਦੇ ਆ, ਨਾਲੇ ਕੋਈ ਗੱਲਬਾਤ ਕਰ ਲਾਂਗੇ, ਨਾਲੇ ਕੋਈ ਫਿਟਨੈਸ ਵਾਸਤੇ ਕੋਈ ਰਾਏ ਲਈ ਜਾਂਦੀ ਹੈ ਬਾਈ ਤੋਂ। ਤੇ ਸਟੈਂਡ ਲਾਤਾ ਤੇ ਹੁਣ ਬਣਾਉਣੇ ਆ ਪਹਿਲਾਂ ਆਪਾਂ ਖਾਣਾ ਖੂਣਾ ਬਣਾ ਕੇ ਆਪਾਂ ਸਾਰਾ ਕੰਮ ਅੱਜ ਨਿਬੇੜ ਦੇਣਾ ਪਹਿਲਾਂ ਹੀ ਟਾਈਮ ਸਿਰ ਹੀ। ਫਿਰ ਦੁਬਾਰਾ ਟਾਈਮ ਸਿਰ ਹੀ ਵੀਡੀਓ ਐਡਿਟ ਕਰ ਦੇਣੀ ਆ ਤੇ ਛੇਤੀ ਛੇਤੀ ਕੰਮ ਜਿਹਾ ਕਰਿਆ ਕਰਾਂਗੇ। ਊਂ ਵੈਸੇ ਸਲੋ ਜਿਹਾ ਵਾਲਾ ਚੱਲਦਾ ਮੈਂ, ਜਮਾਂ ਆਰਾਮ ਨਾਲ ਕੰਮ ਜਿਹਾ ਕਰ ਦੇਣਾ ਟਿਕਾ ਕੇ ਕੱਲੀ ਕੱਲੀ ਚੀਜ਼ ਜੀ। ਤੇ ਅੱਜ ਥੋੜ੍ਹਾ ਜਿਹਾ ਤੇਜ਼ ਕਰਾਂਗੇ। ਲਓ ਜੀ, ਸਾਈਕਲ ਲਾਤੇ ਅੰਦਰ ਹੁਣ ਤੇ ਬਾਈ ਉਧਰ ਸਪਾਟੇ ਮਾਰੀ ਜਾਂਦਾ, ਡੰਡ ਡੁੰਡ ਮਾਰਦਾ ਫੁੱਲ।
ਕਾਲੇ ਲਿਫਾਫੇ 'ਚ ਹੀ ਆ।
ਇੱਧਰ ਲਿਆਂਦਾ ਆਪਣਾ ਸਾਰਾ ਰਾਸ਼ਨ ਪਾਣੀ, ਉਧਰ ਬੈਗ ਬੂਗ ਸਲੀਪਿੰਗ ਬੈਗ ਆਪਣੇ ਮੈਟ ਵਗੈਰਾ ਥੱਲੇ ਵਿਛਾਉਣ ਨੂੰ, ਇੱਥੇ ਵਿਛਾ ਕੇ ਆਰਾਮ ਨਾਲ ਪੈ ਜਾਂਗੇ ਅੱਜ। ਤੇ ਧਰਦੇ ਆ ਫਿਰ ਅੱਜ ਮੂੰਗੀ ਮਸਰੀ ਤੇ ਪਕਾਉਣੇ ਆ ਰੋਟੀਆਂ। ਕਿਚਨ ਦੇਤਾ ਬਾਈ ਨੇ ਤੇ ਉਹ ਪਈਆਂ ਟਰੋਫੀਆਂ ਬਾਈ ਦੀਆਂ। ਇੱਥੇ ਬਣਾਉਣੇ ਆ ਪਹਿਲਾਂ ਰੋਟੀਆਂ ਤੇ ਪਹਿਲਾਂ ਭਾਂਡੇ ਧੋ ਲਈਏ, ਭਾਂਡੇ ਧੋਣ ਵਾਲੇ ਪਏ ਹੈਗੇ ਥੋੜ੍ਹੇ ਜਿਹੇ, ਕਿਉਂਕਿ ਚੌਲ ਸੀਗੇ ਇਹ 'ਚ ਥੋੜ੍ਹੇ ਜਿਹੇ ਬਚੇ ਹੋਏ, ਉਹ ਖਾਧੇ ਸੀ ਦੁਪਹਿਰੇ। ਤੇ ਚਲੋ ਫਿਰ ਕਰਦੇ ਹਾਂ ਸ਼ੁਰੂਆਤ, ਪਕਾਉਣੇ ਆ ਖਾਣਾ ਪੀਣਾ ਆਪਣਾ। ਟਾਈਮਿੰਗ ਦਾ ਪੁੱਛਣਾ ਹੈਗਾ ਵੀ ਕੀ ਕਿੰਨੇ ਵਜੇ ਬਲੌਗ ਪਾਇਆ ਕਰੀਏ, ਸਵੇਰੇ 8-9 ਵਜੇ ਜਾਂ ਦੁਪਹਿਰੇ ਤੇ ਜਾਂ ਫਿਰ ਸ਼ਾਮ ਨੂੰ 5-6 ਵਜੇ। ਉਹ ਤੁਸੀਂ ਦੱਸਿਓ ਕਿ ਤੁਹਾਡੇ ਕੋਲੇ ਕਦੋਂ ਸਮਾਂ ਹੁੰਦਾ, ਕਿਸ ਸਮੇਂ ਤੁਸੀਂ ਫ੍ਰੀ ਹੁੰਦੇ ਹੋ, ਉਸ ਸਮੇਂ ਫਿਰ ਅਸੀਂ ਬਲੌਗ ਅਪਲੋਡ ਕਰ ਦਿਆ ਕਰਾਂਗੇ। ਤੇ ਕਮੈਂਟ ਜ਼ਰੂਰ ਕਰ ਦਿਓ, ਦੱਸ ਦਿਓ ਵੀ ਹਾਂ ਇੰਨੇ ਵਜੇ ਬਲੌਗ ਅਪਲੋਡ ਕਰਨਾ ਚਾਹੀਦਾ ਸਾਨੂੰ। ਤੇ ਬਾਕੀ ਪਿੰਦਰ ਦਾ ਸਵੇਰੇ ਆ ਜਾਂਦਾ 8 ਵਜੇ, ਤੇ ਉਹ ਜ਼ਰੂਰ ਦੇਖਿਆ ਕਰੋ ਜਾ ਕੇ। ਬਾਕੀ ਭਾਂਡੇ ਮਾਂਜ ਕੇ ਹੁਣ ਬਣਾਉਣੇ ਆ ਆਪਣਾ ਖਾਣਾ ਪੀਣਾ। ਲਓ ਜੀ, ਦਾਲ ਤੇ ਰੋਟੀਆਂ ਆਪਣੀਆਂ ਤਿਆਰ ਆ, ਨਾਲ ਪਿਆਜ਼ ਕੱਟ ਲਿਆ ਤੇ ਖਾਂਦੇ ਆ ਫਿਰ। ਬਾਕੀ ਨੈਟਵਰਕ ਇੱਥੇ ਠੀਕ ਜਿਹਾ ਹੀ ਆ, ਬਾਹਰਲੇ ਪਾਸੇ ਆਉਂਦਾ ਹੈਗਾ। ਤੇ ਇਹਦੇ ਵੀਡੀਓ ਸ਼ੂਟ ਕਰੀ ਜਾਂਦਾ ਸੀ, ਇਹ ਆਨ ਹੀ ਨਹੀਂ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੋਈ। ਚਾਰਜ ਵੀ ਕਰ ਲਿਆ ਮੈਂ ਫੁੱਲ, ਪਰ ਹੋ ਨਹੀਂ ਰਿਹਾ। ਪਹਿਲਾਂ ਸਕਰੀਨ ਨਹੀਂ ਆਉਂਦੀ ਸੀਗੀ ਤੇ ਹੁਣ ਕੈਮਰਾ ਵੀ ਨਹੀਂ ਚੱਲ ਰਿਹਾ। ਪਰ ਬਿਨਾਂ ਸਕਰੀਨ ਤੋਂ ਡੰਗ ਵਧੀਆ ਲਾ ਰਿਹਾ ਸੀ ਇਹ। ਤੇ ਕਿਵੇਂ ਬਣੀ ਆ ਦਾਲ?
ਵਧੀਆ ਬਣੀ, ਬਸ ਹੁਣ ਇਹ ਘੋਲਤੀ ਆਪਾਂ।
ਆ ਉਹ ਇੱਕ ਦੋ ਸੀਟੀਆਂ ਹੀ ਜ਼ਿਆਦਾ ਮਰਾਤੀਆਂ ਸੀ ਕੁੱਕਰ ਦੀਆਂ। ਚਲੋ ਕੋਈ ਨਾ, ਖਾਂਦੇ ਆ ਫਿਰ। ਲਓ ਜੀ, ਰੋਟੀ ਪਾਣੀ ਅਸੀਂ ਛਕ ਲਿਆ ਤੇ ਕੈਮਰੇ ਦੀ ਦਿੱਕਤ ਵੀ ਸਾਨੂੰ ਪਤਾ ਲੱਗ ਗਈ ਕੀ ਸੀ, ਮੈਮਰੀ ਫੁੱਲ ਹੋਈ ਪਈ ਸੀ, ਦੇਖਿਆ ਨਹੀਂ, ਤਾਂ ਕਰਕੇ ਬੱਤੀ ਜਗਾਉਣੋਂ ਹਟ ਗਿਆ ਸੀ ਇਹ। ਫਿਰ ਫੋਨ ਨਾਲ ਕਨੈਕਟ ਕਰਿਆ ਤੇ ਡਾਟਾ ਡਿਲੀਟ ਕਰਿਆ ਪੁਰਾਣਾ। ਤੇ ਹੁਣ ਬਸ ਕਰ ਲਈ ਅਸੀਂ ਤਿਆਰੀ ਸੌਣ ਦੀ।
ਆਹ ਇੱਦਾਂ ਥੱਲੇ ਮੈਟ ਵਿਛਾ ਲਏ ਆਪਾਂ ਤੇ ਉੱਤੇ ਇੱਕ ਪਤਲੀ ਚਾਦਰ ਜਿਹੀ ਆ, ਉੱਤੇ ਆਹ ਹੈਗਾ ਆਪਣੇ ਰਜਾਈ। ਤੇ ਐਂ ਸਮਾਨ ਜਿਹਾ ਥੋੜ੍ਹਾ ਖਿਲਰਿਆ ਪਿਆ ਬਸ। ਤੇ ਅੱਜ ਦੀ ਰਾਤ ਬਹੁਤ ਵਧੀਆ ਥਾਂ 'ਤੇ ਮਿਲੀ ਆ ਸਾਨੂੰ,
ਰੋਜ਼ ਹੀ ਵਧੀਆ ਹੁੰਦੀ ਹੈ ਫਿਰ।
ਰੋਜ਼ ਹੀ ਵਧੀਆ ਮਿਲਦੀ ਹੈਗੀ। ਤੇ ਬਸ ਇਹੀ ਆ, ਹੋਰ ਤਾਂ ਕੁਛ ਵੀ ਨਹੀਂ। ਖਾਣਾ ਪੀਣਾ ਤੇ ਰਹਿਣਾ ਹੀ ਹੁੰਦਾ ਸਾਡਾ ਮੇਨ। ਬਾਕੀ ਸਫ਼ਰ ਹਜੇ ਸ਼ੁਰੂ ਹੋ ਜੂਗਾ, ਕੁਛ ਕੁ ਦਿਨਾਂ ਤੱਕ ਪਹੁੰਚ ਜਾਂਗੇ ਅਸੀਂ ਵਧੀਆ ਏਰੀਏ 'ਚ, ਜਿੱਥੇ ਕਾਫੀ ਇਤਿਹਾਸਿਕ ਸਥਾਨ ਆਉਣਗੇ ਤੇ ਬਹੁਤ ਸੋਹਣੇ ਸੋਹਣੇ ਦ੍ਰਿਸ਼ ਦੇਖਣ ਨੂੰ ਮਿਲਣਗੇ ਤੁਹਾਨੂੰ। ਕੋਸ਼ਿਸ਼ ਕਰਦੇ ਹਾਂ ਕਿ ਜਲਦ ਤੋਂ ਜਲਦ ਉੱਥੇ ਪਹੁੰਚ ਜਾਈਏ, ਨਹੀਂ ਤਾਂ ਤੁਸੀਂ ਵੀ ਬੋਰ ਜਿਹੇ ਹੋ ਜਾਓਗੇ। ਆਹੀ ਤਿੰਨ ਚਾਰ ਕੰਮ ਜਿਹੇ ਆ ਬਸ ਸਾਡੇ, ਸਾਈਕਲ ਚਲਾ ਲਿਆ, ਰੋਟੀ ਪਕਾ ਲਈ, ਖਾ ਲਈ ਤੇ ਸ਼ਾਮ ਨੂੰ ਬਸ ਜਗ੍ਹਾ ਲੱਭਣੀ ਹੁੰਦੀ ਕਿਤੇ ਨਾ ਕਿਤੇ ਸੌਣ ਵਾਸਤੇ। ਤੇ ਹਜੇ ਤੱਕ ਆਪਣਾ ਇੱਕ ਵੀ ਰੁਪਈਆ ਨਹੀਂ ਖਰਚ ਹੋਇਆ। ਜੋ ਵੀ ਅਸੀਂ ਘਰੋਂ ਸਮਾਨ ਲੈ ਕੇ ਚੱਲੇ ਸੀ, ਰਾਸ਼ਨ ਪਾਣੀ, ਉਹੀ ਚੱਲੀ ਜਾਂਦਾ ਹਜੇ ਵਧੀਆ। ਤੇ ਬਸ ਕਰਦੇ ਹਾਂ ਅੱਜ ਦੇ ਵਲੋਗ ਨੂੰ ਇੱਥੇ ਹੀ ਖਤਮ। ਠੀਕ ਹੈ, ਓਕੇ ਬਾਏ ਜੀ, ਧੰਨਵਾਦ।